এই তো পড়বলা মানে মানে সরব তো সিস্টার মানে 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 মানে

ਜੋ ਇੱਕ ਇਨਸਾਨ ਚ ਗੁਣ ਪਰਮਾਤਮਾ ਕਿਸੇ ਕਿਸੇ ਦਿੰਦਾ ਜਿਹੜੇ ਕਿ ਇਨਾ ਚਲੇ ਇਸ ਕਰਕੇ ਅੱਜ ਸਾਰਾ ਪੰਜਾਬ ਸਾਰੀ ਸੰਗਤ ਸਾਰਾ ਸਿੱਖ ਜਗਤ ਤੇ ਦਾਸਵੀ ਪਾਰਟੀ ਵੱਲੋਂ ਸ੍ਰੀ ਸੁਖੀ ਸਿੰਘ ਬਾਦਲ ਜੀ ਪਾਰਟੀ ਵੱਲੋਂ ਸੇਖੋਂ ਸਾਹਿਬ ਜਨਵੇਜਾ ਸਿੰਘ ਪਾਰਟੀ ਵੱਲੋਂ ਪਹਿਲਾਂ ਵੀ ਸਾਰੇ ਮੈਂਬਰ ਐਸਟੀਪੀਸੀ ਆਏ ਐ ਐਗਜ਼ੀਕਟਿਵ ਆਈ ਹੋਰ ਸੰਗਤ ਵੀ ਬਹੁਤ ਆਈ ਹੈ ਸਾਰਿਆਂ ਨੇ ਅਪੀਲ ਕੀਤੀ ਅੱਜ ਸੈਂ ਬੇਨਤੀ ਕਰਦਾ ਕਿ ਸਮਾਂ ਦੇਖ ਕਰਕੇ ਤਾਂ ਮਿਸਾ ਹੁਣ ਤੁਹਾਨੂੰ ਇਹ ਸਾਰੀ ਜਿਹੜੀ ਧਾਰਮਿਕ ਗੁਆਈ ਹੈ ਇਹ ਆਪ ਸਾਹਮਣੇ ਚਾਹੀਦੀ ਹੈ ਇਸ ਵੇਲੇ ਸਮੇਂ ਦੀ ਲੋੜ ਹੈ ਔਰ ਤੁਹਾਡੀ ਸਾਨੂੰ ਸੂਬੇ ਨੂੰ ਪਾਰਟੀ ਨੂੰ ਧਰਮ ਨੂੰ ਜ਼ਰੂਰਤ ਹੈ ਤਾਂ ਕਿ ਇਹ ਸਾਰਾ ਜੋ ਹੈ ਤੁਸੀਂ ਸੰਭਾਲੋ ਕਿ ਤਕੜੇ ਹੋ ਕੇ ਆਪਾਂ ਇਹ ਸੇਵਾ ਕਰੀਏ ਇਹ ਤੁਹਾਨੂੰ ਸਾਡੇ ਸਾਰੇ ਵੱਲੋਂ ਬੇਨਤੀ ਹੈ ਜੋ ਮੈਨੂੰ ਉਮੀਦ ਹੈ ਕਿ ਤੁਸੀਂ ਸਾਡੀ ਬੇਨਤੀ ਨੂੰ ਮਨਜ਼ੂਰ ਕਰੋਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਦਾ ਨਾਮ ਸਰ ਕਮਿਸਰ ਆਪਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਆਪਣੀ ਬੜੇ ਲੰਮੇ ਸਮੇ ਤੋਂ ਬਕ ਬਕ ਲੈਣ ਨੂੰ ਜ਼ਾਨੀਆਂ ਮੰਨ ਸ੍ਰੀ ਅਮਨਤ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ ਸਿੰਘ ਸਹਿਬਾਨ ਤੇ ਸ਼੍ਰੀ ਅਮਨਤ ਕਾਲੀਦਾਲ ਬਲੋਂ ਬਾਰ-ਬਾਰ ਮੇਰੇ ਤੇ ਇਸ ਬਲ ਦਾ ਕਿਹਾ ਜਾ ਰਿਹਾ ਤੁਸੀਂ ਤੌਸਤੀਪਾ ਵਾਪਸ ਲਾਉਣਾ ਹੈ ਉਹਦੇ ਬਾਰੇ ਮੈਂ ਪਹਿਲਾਂ ਵੀ ਕਲੀਅਰ ਕਰ ਚੁੱਕਾ ਸੀ ਕੱਲ ਐਗਜੈਕਟਿਵ ਕਮੇਟੀ ਨੇ ਉਹ ਜਿਹੜਾ ਮਤਾ ਸੀ ਉਹਦੇ ਅਨੁਸਾਰ ਇਹ ਤੌਸਤੀਪਾ ਮੇਰਾ ਨਾਮ ਮਨਜ਼ੂਰ ਕਰ ਦਿੱਤਾ ਤੇ ਅੱਜ ਸਾਰੀ ਲੀਡਰਸ਼ਿਪ ਬਦਲਾਰ ਸਖੂਰ ਸਿੰਘ ਜੀ ਤੇ ਸਾਡੇ ਸ਼ਾਮੀ ਕਮੇਟੀ ਦੇ ਮੈਂਬਰ ਪਹੁੰਚੇ ਆ ਤੋਂ ਇਹਨਾਂ ਦੀ ਹੁਕਮਿਆਂ ਸਿਕ ਪੰਦਾ ਫਿਰ ਮੱਤੇ ਤੇ ਕਿ ਮੈਂ ਇਹ ਤੋਂ 2-4 ਦਿਨ ਦੇ ਵਿੱਚ ਜਾ ਕੇ ਆਪਣੀ ਜਿਹੜੀ ਸੇਵਾ ਦੁਬਾਰਾ ਤੋਂ ਸੰਭਾਲ ਲਈ। ਬੋਲੇ ਬੋਲੇ ਕਾਹਲੇ। ਨੈਗੂ ਜੀ ਦਾ ਖਾਲਸਾ, ਨੈਗੂ ਜੀ ਪਤੇ। ਜਿਵੇਂ ਪਹਿਲੇ ਖਾਲੀ ਦਲਦੇਵ ਵਲਨ ਸਾਹਿਬ ਪੁੰਦੜ ਸਾਹਿਬ ਨੇ ਬੜੇ ਵਧੀਆ ਸ਼ਬਦਾਂ ਨਾਲ ਤਾਮੀ ਸਾਹਿਬ ਦੀ ਸ਼ਖੀਰ ਪਰ ਗੱਲ ਕੀਤੀ ਆ ਤਾਮੀ ਸਾਹਿਬ ਦਾ ਪਰਿਵਾਰ ਉਹਨਾਂ ਦਾ ਪਛੋਕੜ ਉਹਨਾਂ ਦੀ ਸੇਵਾ ਮੈਨੂੰ ਲੱਗਦਾ ਬਹੁਤ ਘੱਟ ਲੋਕ ਹੈ ਜਿਨ੍ਹਾਂ ਦਾ ਇਹ ਜਾ ਹਿਸਟੋਰੀਕ ਇਤਿਹਾਸ ਹੋਏ ਸਾਨੂੰ ਬੜੀ ਖੁਸ਼ੀ ਹੈ ਕਿ ਜਦੋਂ ਅੱਜ ਦੇ ਦੌਰ ਵਿੱਚ ਜਦੋਂ ਬڑے ਹਮਲੇ ਆਪਣੇ ਤੇ ਹੋ ਰਹੇ ਐ ਅੱਜ ਜਿਹੜੀ ਹਾਲਾਤ ਆਪਣੇ ਸਿੱਖ ਕੌਮ ਨਾਲ ਜਿਹੜਾ ਧੱਕੇ ਦਾ ਹਾਲਾਤ ਬਣੇ ਪਏ ਐ ਟਟ ਕੇ ਮੁਕਾਬਲਾ ਕਰਨ ਦੀ ਲੋੜ ਐ ਕੌਮ ਨੂੰ ਦੇਖੋ ਆਪਣੀ ਤਾਕਤ ਕੌਮ ਦੀ ਤਾਕਤ ਆਪਣੇ ਗੁਰੂ ਘਰਾਂ ਤੋਂ ਆਉਂਦੀ ਐ ਤਖਸਾਲਾਂ ਤੇ ਆਪਣੀ ਸ਼ਕਤੀ ਮਿਲਦੀ ਐ ਤੁਸੀਂ ਦੇਖਿਆ ਕਿ ਜਿਵੇਂ ਮੰਡਕ ਹਜ਼ੂਰ ਸਾਹਿਬ ਤੋਂ ਲੈ ਕੇ ਤੱਕ ਪਟਨਾ ਸਾਹਿਬ ਤੋਂ ਲੈ ਕੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਉਹਦੇ ਬਾਅਦ ਐਸਜੀਪੀਸੀ ਨੂੰ ਤੋੜ ਕੇ ਹਰਿਆਣਾ 'ਚ ਕਬਜ਼ੇ ਕਰਕੇ ਬਾਰਡਰ ਤੇ ਆਪਣੇ ਦੁਸ਼ਮਣ ਪਹੁੰਚੇ ਪਏ ਐ ਤੇ ਇਸ ਸਮੇਂ 'ਚ ਆਪਣੀ ਸਾਰੀ ਸੂਚੀ ਕੌਮ ਨੂੰ ਇਕੱਠੇ ਹੋ ਕੇ ਆਪਣੀ ਏਕਤਾ ਇਕੱਠੇ ਹੋ ਕੇ ਆਪਣੇ ਦੁਸ਼ਮਣਾਂ ਨੂੰ ਪਛਾਨੀਏ ਤੇ ਆਪਣੀ ਕੌਮ ਇਕੱਠੇ ਹੋ ਕੇ ਲੜਾਈ ਲੜੀਏ ਤਾਂ ਹੀ ਆਪਾਂ ਜਿੱਤ ਸਕਾਂਗੇ ਐਸ ਕਰਕੇ ਮੈਨੂੰ ਬੜੀ ਖੁਸ਼ੀ ਹੈ ਕਿ ਸਾਡਾ ਮਾਨ ਰੱਖਿਆ ਤਾਮੀ ਸਾਹਿਬ ਨੇ ਪਾਰਟੀ ਦੇ ਵਫਾਦਾਰ ਸਿਪਾਈ ਹੈ ਪੂਰੀ ਜ਼ਿੰਦਗੀ ਇਹਨਾਂ ਨੇ ਪਾਰਟੀ ਦੀ ਸੇਵਾ ਵਾਸਤੇ ਲਾਈ ਹੈ ਤੇ ਇਹਨਾਂ ਦੇ ਸਮੇਂ 'ਚ ਐਸਜੀਪੀਸੀ ਨੇ ਬਹੁਤ ਵਧੀਆ ਕਾਰਜਕਾਰੀ ਰਹੀ ਹੈ ਤੇ ਮੈਨੂੰ ਅੱਜ ਬੜੀ ਖੁਸ਼ੀ ਹੈ ਤੇ ਮੈਂ ਧੰਨਵਾਦ ਕਰਦਾ ਤਾਮੀ ਸਾਹਿਬ ਦਾ ਜਿਹਨੇ ਸਾਰੀ ਸਮੂਹੀ ਸੰਗਤ ਦੀ ਭਾਵਨਾ ਨੂੰ ਸਮਝ ਕੇ ਆਪਣੀ ਜ਼ਿੰਮੇਵਾਰੀ ਵਾਪਸ ਲੈ ਲਈ ਹੈ ਬਾਈ ਜੀ ਦਾ ਖਾਲਸਾ ਬਾਈ ਜੀ ਸੇਵਾ جي ڌرمي ساردار جگوير سنگھ واڻو اچي ڏسي پتا آھن سڀني جو جنم مان مانگ لچھو آھي ਪਤਾ ਨਹੀਂ ਚੜਦੀ ਕਲਾ ਸੇਖੋ ਸਾਹਿਬ ਜੀ ਕਿੰਨਾ ਬੰਦ ਸੰਭਾਲ ਰਿਹਾ ਉਹਦਰਾ ਬਹੁਤ ਮਿਹਨਤ ਕਰਾ ਰਹੇ ਹਨ ਕਿ ਦਰ ਸਿੰਘ ਧਾਮੀ ਨੂੰ ਲੈ ਕੇ ਆ ਗਏ ਆ ਯਾ ਸਰ ਜੀ ਵਾਪਸ ਲੈ ਲਿਆ ਆ ਤਿੰਨ ਤੋਂ ਚਾਰ ਦਿਨ ਦਾ ਸਮਾਂ ਜਿਹੜਾ ਆ ਕਿਹਾ ਜਾ ਰਿਹਾ ਕਿ ਤਿੰਨ ਤੋਂ ਚਾਰ ਦਿਨ ਲਈ ਜੇ ਜੇਤ ਸਿੰਘ ਧਾਮੀ ਨੂੰ ਤੁਹਾਨੂੰ ਸਾਹਿਬ ਕਮੀ ਸਾਹਿਬ